ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਮੈਨੂੰ ਪੱਕਾ ਪਤਾ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋ, ਠੀਕ ਹੈ ਜੀ। ਤੇ ਮੈਂ ਵੀ ਬਿਲਕੁਲ ਠੀਕ ਹਾਂ। ਤੇ ਸਾਰਾ ਦਿਨ ਅੱਜ ਬਹੁਤ ਵਧੀਆ ਸੀਗਾ, ਬਹੁਤ ਕੰਮ ਕੀਤਾ। ਤੇ ਅੱਜ ਆਪਾਂ ਇੱਕ ਮਤਲਬ ਨਾ, ਮੇਰੇ ਦਿਮਾਗ 'ਚ ਇੱਕ ਗੱਲ ਆ ਰਹੀ ਸੀਗੀ, ਕਿਸੇ ਗੱਲ ਚਲਦੀ ਦੇ ਵਿੱਚ ਦਿਮਾਗ 'ਚ ਗੱਲ ਆਈ ਕਿ ਸਭ ਤੋਂ ਵੱਧ ਬੇਈਮਾਨੀ ਦਾ ਪੈਸਾ ਕਿਹਨੂੰ ਕਹਿੰਦੇ ਆ। ਵੈਸੇ ਤਾਂ ਕੋਈ ਵੀ ਪੈਸਾ ਜਿਹੜਾ ਸਾਡਾ ਹੱਕ ਹਲਾਲ ਦੀ ਕਮਾਈ ਦਾ ਨਾ ਹੋਵੇ, ਜਿਹਦੇ 'ਚ ਅਸੀਂ ਜਿਸ ਕੰਮ ਲਈ ਅਸੀਂ ਪੈਸੇ ਲੈ ਰਹੇ ਹਾਂ, ਚਾਹੇ ਸਰਕਾਰ ਤੋਂ ਲੈ ਰਹੇ ਹਾਂ, ਚਾਹੇ ਕਿਸੇ ਪ੍ਰਾਈਵੇਟ ਫਰਮ ਤੋਂ ਲੈ ਰਹੇ ਹਾਂ, ਜਿੱਥੇ ਵੀ ਅਸੀਂ ਕੰਮ ਕਰਦੇ ਹਾਂ, ਜੇ ਅਸੀਂ ਉਸ ਕੰਮ ਨੂੰ ਪੂਰੀ ਤਰ੍ਹਾਂ ਨਹੀਂ ਕਰਦੇ ਤਾਂ ਉਹਨੂੰ ਅਸੀਂ ਬੇਈਮਾਨੀ ਦਾ ਪੈਸਾ ਹੀ ਕਹਿੰਦੇ ਹਾਂ, ਠੀਕ ਹੈ। ਪਰ ਮੈਨੂੰ ਐਂ ਲੱਗਦਾ ਹੁੰਦਾ ਹੈ ਕਿ ਇਹ ਮੈਂ ਇੱਕ ਅਧਿਆਪਕ ਹਾਂ ਤੇ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਜੇ ਇੱਕ ਅਧਿਆਪਕ ਆਪਣੇ ਕੰਮ ਦੇ ਵਿੱਚ ਬੇਈਮਾਨੀ ਕਰਦਾ ਹੈ ਤਾਂ ਸਭ ਤੋਂ ਵੱਡਾ ਬੇਈਮਾਨੀ ਦਾ ਪੈਸਾ ਉਹ ਹੈ। ਜੇ ਤੁਸੀਂ ਅਧਿਆਪਕ ਹੋ, ਮੇਰੇ ਖਿਆਲ ਨਾਲ, ਤੇ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਵਿਦਿਆਰਥੀਆਂ ਨੂੰ ਇਮਾਨਦਾਰੀ ਨਾਲ ਨਹੀਂ ਪੜ੍ਹਾਉਂਦੇ, ਤਾਂ ਤੁਸੀਂ ਬਹੁਤ ਵੱਡੇ ਪਾਪ ਦੇ ਭਾਗੀਦਾਰ ਬਣ ਰਹੇ ਹੋ। ਤੇ ਤੁਹਾਡੇ ਇਸ ਪਾਪ ਦਾ, ਇਸ ਗੁਨਾਹ ਦੀ ਸਜ਼ਾ ਤੁਹਾਡੇ ਕਈ ਪੀੜ੍ਹੀਆਂ ਨੂੰ ਭੁਗਤਣੀ ਪਊਗੀ, ਕਿਉਂਕਿ ਜੇ ਤੁਸੀਂ ਇਮਾਨਦਾਰੀ ਨਾਲ ਨਹੀਂ ਪੜ੍ਹਾਉਂਦੇ ਤਾਂ ਬਹੁਤ ਸਾਰੇ ਵਿਦਿਆਰਥੀ ਜਿਹੜੇ ਤੁਹਾਡੇ ਤੇ ਵਿਸ਼ਵਾਸ ਕਰਕੇ ਬੈਠੇ ਤੁਹਾਡੀ ਕਲਾਸ 'ਚ, ਤੇ ਉਹ ਉਹਨਾਂ ਨੂੰ ਤੁਸੀਂ ਜਸਟਿਸ ਨਹੀਂ ਦਿੰਦੇ, ਉਹਨਾਂ ਨੂੰ ਤੁਸੀਂ ਰਾਹ ਨਹੀਂ ਦਿਖਾਉਂਦੇ, ਤੇ ਉਹ ਤੁਹਾਨੂੰ ਉਹਨਾਂ ਦੇ ਸਮਝੋ ਕਿ ਤੁਸੀਂ ਉਹਨਾਂ ਦੀ ਜ਼ਿੰਦਗੀਆਂ ਖਰਾਬ ਕਰ ਰਹੇ ਹੋ, ਠੀਕ ਹੈ ਨਾ। ਤੇ ਤੁਸੀਂ ਜੇ ਆਪਣੀ ਲਾਈਫ ਦੇ ਵਿੱਚ ਲਾ ਲਓ, ਤੁਸੀਂ ਹਰ ਸਾਲ ਇੱਕ ਅਧਿਆਪਕ ਦੋ ਸੌ ਤੋਂ ਤਿੰਨ ਸੌ ਬੱਚਾ ਪੜ੍ਹਾਉਂਦਾ ਹੈ, ਤੇ ਜੇ ਤੁਸੀਂ ਤੀਹ ਸਾਲ ਜੌਬ ਕੀਤੀ ਤਾਂ ਦੇਖੋ ਕਿੱਥੇ ਗਈ ਗਿਣਤੀ। ਤੇ ਜੇ ਤੁਸੀਂ ਇੰਨੀਆਂ ਸਾਰੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ ਤੇ ਫਿਰ ਉਹਦੀ ਸਜ਼ਾ ਇੱਕ ਜ਼ਿੰਦਗੀ 'ਚ ਤਾਂ ਨਹੀਂ ਪੂਰੀ ਹੋ ਸਕਦੀ, ਮੇਰੇ ਹਿਸਾਬ ਨਾਲ ਤਾਂ ਨਹੀਂ ਹੋ ਸਕਦੀ। ਫਿਰ ਤੁਹਾਨੂੰ ਉਹਨਾਂ ਦੀ ਸਜ਼ਾ ਭੁਗਤਣ ਲਈ ਵੀ ਬਹੁਤ ਸਾਰੀਆਂ ਪੀੜ੍ਹੀਆਂ ਲੱਗ ਜਾਣਗੀਆਂ, ਬਹੁਤ ਸਾਰੇ ਜਨਮ ਲੱਗ ਜਾਣਗੇ ਤੁਹਾਡੇ, ਇਹ ਕਰਜ਼ ਤੁਹਾਡੇ ਸਿਰ ਤੋਂ ਨਹੀਂ ਉਤਰਨਾ। ਜੇ ਤੁਹਾਡੇ 'ਚ ਕੋਈ ਵੀ ਅੱਜ ਇਹ ਸਮਝਦਾ ਹੈ ਕਿ ਮੈਨੂੰ ਜੇ ਮੇਰੇ ਅਧਿਆਪਕ ਨੇ ਇਮਾਨਦਾਰੀ ਨਾਲ ਪੜ੍ਹਾਤਾ ਹੁੰਦਾ ਤਾਂ ਸ਼ਾਇਦ ਮੈਂ ਆਪਣੀ ਲਾਈਫ 'ਚ ਵਧੀਆ ਸੈੱਟ ਹੋਇਆ ਹੁੰਦਾ ਜਾਂ ਹੁੰਦੀ, ਹਨਾ, ਤਾਂ ਤੁਸੀਂ ਸਾਰੀ ਉਮਰ ਉਸ ਅਧਿਆਪਕ ਨੂੰ ਬਦਦੁਆਵਾਂ ਦਿੰਦੇ ਹੋ। ਤੁਸੀਂ ਮੂੰਹ ਚੋਂ ਨਹੀਂ ਦਿੰਦੇ ਤਾਂ ਰੂਹ ਚੋਂ ਨਿਕਲੇ ਹੁੰਦੀਆਂ, ਮੈਨੂੰ ਕਿਸੇ ਨੇ ਪੜ੍ਹਾਇਆ ਹੀ ਨਹੀਂ, ਹਨਾ। ਅਕਸਰ ਅਸੀਂ ਕਹਿ ਦਿੰਦੇ ਹਾਂ ਕਿ ਜੇ ਮੈਨੂੰ ਵਧੀਆ ਅਧਿਆਪਕ ਮਿਲੇ ਹੁੰਦੇ ਤਾਂ ਮੈਂ ਵੀ ਕਿਤੇ ਨਾ ਕਿਤੇ ਪਹੁੰਚਿਆ ਹੁੰਦਾ ਜਾਂ ਪਹੁੰਚੀ ਹੁੰਦੀ। ਤਾਂ ਇਸ ਕਰਕੇ ਜੇ ਤੁਸੀਂ ਅਧਿਆਪਕ ਹੋ ਤਾਂ ਮੇਰੀ ਰਿਕੁਐਸਟ ਹੈ, ਬਹੁਤ ਪੜ੍ਹਾਇਆ ਕਰੋ ਆਪਣੇ ਵਿਦਿਆਰਥੀਆਂ ਨੂੰ, ਬਹੁਤ ਪੜ੍ਹਾਇਆ ਕਰੋ ਤੁਸੀਂ, ਜਿੰਨੀ ਤੁਹਾਨੂੰ ਸਰਕਾਰ ਤਨਖਾਹ ਦਿੰਦੀ ਹੈ ਉਸ ਤੋਂ ਵੀ ਵੱਧ, ਸਮਝ ਗਏ ਨਾ? ਕਿਉਂਕਿ ਸਾਨੂੰ ਕੁਦਰਤ ਨੇ ਬਹੁਤ ਨੋਬਲ ਪ੍ਰੋਫੈਸ਼ਨ ਲਈ ਚੁਣਿਆ ਹੈ।
ਤੁਸੀਂ ਇਹ ਸਮਝਿਆ ਕਰੋ ਕਿ ਤੁਸੀਂ ਬਹੁਤ ਭਾਗਾਂ ਵਾਲੇ ਹੋ ਕਿ ਤੁਹਾਨੂੰ ਨੌਕਰੀ ਮਿਲੀ ਹੋਈ ਹੈ। ਪਹਿਲੀ ਗੱਲ ਤਾਂ ਅਸੀਂ ਇਸੇ ਲਈ ਹੀ ਭਾਗਾਂ ਵਾਲੇ ਹਾਂ ਕਿ ਸਾਡੇ ਕੋਲੇ ਕੰਮ ਹੈ, ਅਸੀਂ ਨੌਕਰੀ ਕਰਦੇ ਹਾਂ। ਦੂਜੀ ਗੱਲ ਕਿ ਪੇਸ਼ੇ ਪੇਸ਼ੇ 'ਚ ਵੀ ਫਰਕ ਹੈ। ਸਾਨੂੰ ਕੁਦਰਤ ਨੇ ਉਹ ਪੇਸ਼ਾ ਦਿੱਤਾ ਹੈ ਜਿਹੜਾ ਦੂਜੇ ਪੇਸ਼ਿਆਂ ਨੂੰ ਜਨਮ ਦਿੰਦਾ ਹੈ। ਵਕੀਲ ਅਸੀਂ ਬਣਾਉਂਦੇ ਹਾਂ, ਡਾਕਟਰ ਅਸੀਂ ਬਣਾਉਂਦੇ ਹਾਂ, ਆਈ ਏ ਐਸ ਅਸੀਂ ਬਣਾਉਂਦੇ ਹਾਂ, ਪੀ ਸੀ ਐਸ ਅਸੀਂ ਬਣਾਉਂਦੇ ਹਾਂ। ਸਾਰੇ ਪ੍ਰੋਫੈਸ਼ਨ ਸਾਡੇ ਪ੍ਰੋਫੈਸ਼ਨ ਤੋਂ ਬਿਨਾਂ ਨਹੀਂ ਬਣ ਸਕਦੇ। ਤਾਂ ਅਧਿਆਪਕ ਦੂਜੇ ਪ੍ਰੋਫੈਸ਼ਨ ਦਾ ਜਨਮਦਾਤਾ ਹੈ। ਤੇ ਜੇ ਅਸੀਂ ਸਾਨੂੰ ਇੰਨੀ ਜ਼ਿਆਦਾ ਪਦਵੀ ਦਿੱਤੀ ਹੈ ਕੁਦਰਤ ਨੇ, ਸਾਨੂੰ ਇੰਨੇ ਨੋਬਲ ਪ੍ਰੋਫੈਸ਼ਨ ਲਈ ਚੁਣਿਆ, ਇੰਨੇ ਪਵਿੱਤਰ ਕੰਮ ਲਈ ਚੁਣਿਆ, ਤਾਂ ਸਾਡੀ ਡਿਊਟੀ ਬਣ ਜਾਂਦੀ ਹੈ ਬਹੁਤ ਹੈਵੀ ਤੇ ਭਾਰੀ ਕਿ ਅਸੀਂ ਇਸ ਡਿਊਟੀ ਲਈ ਨਿਆਂ ਕਰੀਏ, ਠੀਕ ਹੈ। ਤਾਂ ਤੁਸੀਂ ਮੇਰੀ ਇਹ ਰਿਕੁਐਸਟ ਮੰਨ ਲਓ, ਜੇ ਤੁਸੀਂ ਨਾ ਆਪਣੇ ਸਟੂਡੈਂਟਸ ਨੂੰ ਪੜ੍ਹਾਉਂਦੇ ਹੋ ਤਾਂ ਤੁਹਾਨੂੰ ਆਪਣੇ ਘਰੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਪੈਂਦਾ, ਆਪਦੇ ਬੱਚਿਆਂ ਨੂੰ ਪੜ੍ਹਾਉਣਾ ਹੀ ਨਹੀਂ ਪੈਂਦਾ, ਕੁਦਰਤੀ ਉਹਨਾਂ ਨੂੰ ਪੜ੍ਹਾ ਦਿੰਦੀ ਹੈ ਤੇ ਉਹ ਆਪਣੇ ਆਪ ਹੀ ਸੈੱਟ ਹੋ ਜਾਂਦੇ ਲਾਈਫ 'ਚ। ਤੇ ਜਿਹੜੇ ਅਧਿਆਪਕ ਆਪਣੇ ਵਿਦਿਆਰਥੀਆਂ ਨਾਲ ਨਿਆਂ ਨਹੀਂ ਕਰਦੇ, ਉਹਨਾਂ ਦੇ ਬੱਚੇ ਸੈੱਟ ਨਹੀਂ ਹੁੰਦੇ ਕਦੇ। ਤੁਸੀਂ ਆਪਣੇ ਆਸੇ-ਪਾਸੇ ਨਿਗਾਹ ਮਾਰ ਕੇ ਦੇਖ ਲਿਓ, ਠੀਕ ਹੈ। ਵੈਸੇ ਤਾਂ ਕੋਈ ਵੀ ਪ੍ਰੋਫੈਸ਼ਨ ਹੈ, ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਜੇ ਤੁਸੀਂ ਦੋ ਨੰਬਰ 'ਚ ਕੰਮ ਕਰਦੇ ਹੋ, ਦੋ ਨੰਬਰ ਦੇ, ਜਾਂ ਤੁਸੀਂ ਆਪਣੇ ਕੰਮ ਨੂੰ ਇਮਾਨਦਾਰੀ ਨਾਲ ਨਹੀਂ ਕਰਦੇ, ਤਾਂ ਉਹਦੇ 'ਚ ਤੁਸੀਂ ਵਾਧੇ ਫੁੱਲਦੇ ਨਹੀਂ। ਪਰ ਮੈਨੂੰ ਐਂ ਲੱਗਦਾ ਹੁੰਦਾ ਵੀ ਸਾਡੇ ਵਾਲੇ ਕਿੱਤੇ 'ਚ ਤਾਂ ਬਹੁਤ ਹੀ ਜ਼ਿਆਦਾ ਵੱਡਾ ਪਾਪ ਹੋ ਜਾਂਦਾ ਹੈ, ਕਿਉਂਕਿ ਹੋਰ ਪ੍ਰੋਫੈਸ਼ਨ ਦੇ ਵਿੱਚ ਜੇ ਡਾਕਟਰ ਕਿਸੇ ਤੋਂ ਗਲਤੀ ਹੋ ਜੂਗੀ ਤਾਂ ਕਿਸੇ ਇੱਕ ਬੰਦੇ ਦੇ ਨਾਲ ਹੋ ਜੂਗੀ ਜਾਂ ਉਹਦੇ ਪਰਿਵਾਰ ਨਾਲ ਲਾ ਲਓ ਤੁਸੀਂ, ਕਿਸੇ ਇੱਕ ਪਰਿਵਾਰ ਨਾਲ ਗਲਤ ਹੋ ਜੂਗਾ। ਪਰ ਸਾਡੇ ਤੇ ਪ੍ਰੋਫੈਸ਼ਨ ਦੇ ਵਿੱਚ ਤਾਂ ਜੇ ਇੱਕ ਕਲਾਸ ਨਾਲ ਵੀ ਕਰਤੀ ਅਸੀਂ ਬੇਈਮਾਨੀ, ਤੇ ਇੱਕ ਕਲਾਸ 'ਚ ਘੱਟੋ ਘੱਟ ਚਾਲੀ ਤੋਂ ਪੰਤਾਲੀ ਵਿਦਿਆਰਥੀ ਬੈਠੇ ਆ, ਤੇ ਇੱਕੋ ਹੀ ਟਾਈਮ ਤੇ ਅਸੀਂ ਚਾਲੀ ਪੰਤਾਲੀ ਵਿਦਿਆਰਥੀਆਂ ਦੀ ਜ਼ਿੰਦਗੀ ਖਰਾਬ ਕਰਤੀ। ਸੋ ਮੈਨੂੰ ਨਹੀਂ ਪਤਾ ਸਾਰੇ ਅਧਿਆਪਕ ਸਾਹਿਬਾਨ ਮੇਰੇ ਨਾਲ ਸਹਿਮਤ ਹੋਣਗੇ ਕਿ ਨਹੀਂ ਹੋਣਗੇ। ਕਈਆਂ ਨੂੰ ਇਹ ਲੱਗੂਗਾ ਵੀ ਤੂੰ ਆਪ ਕੀ ਜ਼ਿਆਦਾ ਪੜ੍ਹਾਉਣੀ ਹੈ ਜਾਂ ਜੋ ਵੀ ਹੈ। ਦੇਖੋ, ਮੈਨੂੰ ਨਹੀਂ ਪਤਾ, ਮੈਂ ਕੁਦਰਤ ਤੋਂ ਡਰ ਕੇ ਕਹਿੰਦੀ ਹਾਂ ਕਿ ਜਦੋਂ ਦੀ ਮੈਂ ਇਸ ਪ੍ਰੋਫੈਸ਼ਨ 'ਚ ਆਈ ਹਾਂ, ਮੈਂ ਆਪਣੀ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੀ ਹਾਂ ਆਪਣੀ ਕਲਾਸ 'ਚ ਵੀ ਮੇਰਾ ਕੋਈ ਵਿਦਿਆਰਥੀ ਕਿਉਂ ਨਾ ਤਾਂ ਨਕਲ ਮਾਰੇ। ਮੈਂ ਕਿਸੇ ਵੀ ਵਿਦਿਆਰਥੀ ਨੂੰ ਕਦੇ ਵੀ ਨਕਲ ਲਈ ਕਦੇ ਵੀ ਪ੍ਰਮੋਟ ਨਹੀਂ ਕਰਦੀ ਕਿ ਤੁਸੀਂ ਨਕਲ ਮਾਰੋ। ਮੈਂ ਹਮੇਸ਼ਾ ਇਹ ਕਹਿੰਦੀ ਹਾਂ ਕਿ ਇੰਨਾ ਪੜ੍ਹਾ ਕੇ ਭੇਜੂੰਗੀ ਕਿ ਤੁਹਾਨੂੰ ਨਕਲ ਦੀ ਜ਼ਰੂਰਤ ਨਾ ਪਵੇ, ਤੁਸੀਂ ਮਾਣ ਨਾਲ ਪੇਪਰ ਕਰੋ ਤੇ ਫਿਰ ਤੁਹਾਨੂੰ ਪ੍ਰਾਊਡ ਫੀਲ ਹੋਊਗਾ ਪੇਪਰ ਦਿੰਦੇ ਹੋਏ ਕਿ ਦੇਖੋ ਮੈਂ ਅੱਜ ਪੜ੍ਹ ਕੇ ਪੇਪਰ ਦਿੱਤਾ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਚੈਕਿੰਗ ਹੋ ਰਹੀ ਹੈ ਜਾਂ ਕੀ ਹੋ ਰਿਹਾ। ਸੋ ਇਹ ਬਹੁਤ ਖੂਬਸੂਰਤ ਪਵਿੱਤਰ ਜਿਹੜਾ ਸਾਡਾ ਕਿੱਤਾ ਹੈ, ਜਿਹਨੂੰ ਅਸੀਂ ਹੋਰ ਜ਼ਿਆਦਾ ਖੂਬਸੂਰਤ ਬਣਾਉਣਾ ਹੈ। ਤੇ ਤਨਖਾਹ ਤਾਂ ਸਾਰਿਆਂ ਨੂੰ ਮਿਲ ਜਾਂਦੀ ਹੈ, ਗੱਲ ਸਿਰਫ ਤਨਖਾਹ ਲੈਣ ਦੀ ਨਹੀਂ ਹੁੰਦੀਗੀ, ਉਹ ਸਾਰਿਆਂ ਨੂੰ ਮਿਲੂ, ਜਿਹੜਾ ਘੱਟ ਪੜ੍ਹਾਊ ਉਹਨੂੰ ਵੀ ਮਿਲੂ, ਜਿਹੜਾ ਵੱਧ ਪੜ੍ਹਾਉਂਦਾ ਉਹਨੂੰ ਵੀ ਉਨੀ ਹੀ ਮਿਲਦੀ ਹੈ। ਪਰ ਜਿਹੜੀ ਸੈਟਿਸਫੈਕਸ਼ਨ, ਜਿਹੜਾ ਆਪਾਂ ਪੜ੍ਹਦੇ ਨਾ ਆਨੰਦ ਭਇਆ ਮੇਰੀ ਮਾਏ, ਉਹ ਵਾਲਾ ਆਨੰਦ ਉਦੋਂ ਹੀ ਆਉਂਦਾ ਹੈ ਜਦੋਂ ਅਸੀਂ ਆਪਣੇ ਵਿਦਿਆਰਥੀਆਂ ਨੂੰ ਬਹੁਤ ਮਿਹਨਤ ਕਰਾਈ ਹੁੰਦੀ ਹੈ ਤੇ ਫਿਰ ਉਹਨਾਂ ਦਾ ਰਿਜ਼ਲਟ ਦੇਖਦੇ ਹਾਂ ਅਸੀਂ, ਜਾਂ ਫਿਰ ਕਦੇ ਉਹਨਾਂ ਵਿਦਿਆਰਥੀਆਂ ਵਿੱਚੋਂ ਕਿਸੇ ਇੱਕ ਨੂੰ ਜਾਂ ਦੋ ਨੂੰ ਜਾਂ ਚਾਰ ਨੂੰ ਕਿਸੇ ਪ੍ਰੋਫੈਸ਼ਨ ਤੇ ਬੈਠੇ ਦੇਖਦੇ ਹਾਂ। ਮੈਂ ਜਿਹੜੇ ਪਹਿਲੇ ਸੈਸ਼ਨ 'ਚ, ਪਹਿਲੇ ਜਾਂ ਦੂਜੇ ਸੈਸ਼ਨ 'ਚ ਜਦੋਂ ਮੈਂ ਜੌਬ 'ਚ ਆਈ ਸੀ ਸਤਾਨਵੇਂ 'ਚ, ਮੱਲਣ ਸੀਨੀਅਰ ਸੈਕੰਡਰੀ ਸਕੂਲ 'ਚ, ਹੁਣ ਜਿਹੜਾ ਸੀਨੀਅਰ ਸੈਕੰਡਰੀ ਬਣ ਗਿਆ, ਉਦੋਂ ਹਾਈ ਸਕੂਲ ਸੀ ਮੁਕਤਸਰ ਜ਼ਿਲ੍ਹੇ ਦੇ ਵਿੱਚ, ਉੱਥੋਂ ਦੀਆਂ ਕੁੜੀਆਂ ਟੀਚਰ ਲੱਗੀਆਂ ਹੋਈਆਂ। ਉਹਨਾਂ 'ਚ ਬਹੁਤ ਸਾਰੀਆਂ ਸ਼ਾਇਦ ਹੁਣ, ਮਤਲਬ ਸ਼ਾਇਦ ਨਹੀਂ, ਉਹ ਮੇਰੇ ਕੰਟੈਕਟ 'ਚ ਹੈਗੀਆਂ ਨੇ, ਉਹ ਸ਼ਾਇਦ ਤੁਹਾਨੂੰ ਕਮੈਂਟ ਵੀ ਪਾ ਕੇ ਦੱਸਣਗੀਆਂ ਕਿ ਹਾਂ, ਅਸੀਂ ਉਹਨਾਂ ਦੀ ਪੜ੍ਹਾਈ ਹੋਈ ਹੈ, ਇਹਨਾਂ ਦੀ ਪੜ੍ਹਾਈ ਹੋਈ ਹੈ। ਤਾਂ ਮਤਲਬ ਉਸ ਤੋਂ ਬਾਅਦ ਵੀ ਬਹੁਤ ਸਾਰੇ ਬੱਚੇ ਨੇ, ਕੁਝ ਬਾਹਰ ਚਲੇ ਗਏ, ਕੁਝ ਇੱਥੇ ਸੈਟਲਡ ਨੇ, ਹਨਾ, ਬਹੁਤ ਸੋਹਣਾ। ਤੇ ਜਦੋਂ ਉਹ ਮਿਲਦੇ ਨੇ ਜਾਂ ਫੋਨ ਕਰਦੇ ਆ ਜਾਂ ਕਦੇ ਮੈਸੇਜ ਕਰਦੇ ਆ, ਤਾਂ ਜਿਹੜਾ ਸਕੂਨ ਉਸ ਵੇਲੇ ਮਿਲਦਾ ਹੈ, ਮੈਨੂੰ ਐਂ ਲੱਗਦਾ ਹੁੰਦਾ ਹੈ ਕਿ ਉਹ ਬਿਲਕੁਲ ਉਹੀ ਆਨੰਦ ਹੈ ਜਿਹਦਾ ਗੁਰੂ ਸਾਹਿਬ ਨੇ ਗੱਲ ਕੀਤੀ ਸੀ, ਆਨੰਦ ਭਇਆ ਮੇਰੀ ਮਾਈ, ਹਨਾ। ਆਨੰਦ ਸਿਰਫ ਕਿਸੇ ਇੱਕ ਥਾਂ ਤੋਂ ਪ੍ਰਾਪਤ ਨਹੀਂ ਹੁੰਦਾ ਸਾਨੂੰ, ਸਾਡੇ ਕਿੱਤੇ ਚੋਂ, ਸਾਡੀ ਕਮਾਈ ਚੋਂ, ਸਾਡੇ ਕਰਮਾਂ ਚੋਂ, ਹਰ ਜਗ੍ਹਾ ਤੇ ਉਹ ਆਨੰਦ ਮਹਿਸੂਸ ਕਰ ਸਕਦੇ ਹੋ ਤੁਸੀਂ, ਰਿਸ਼ਤਿਆਂ ਚੋਂ, ਠੀਕ ਹੈ ਨਾ। ਜਦੋਂ ਤੁਸੀਂ ਕੋਈ ਵੀ ਕੰਮ ਜਦੋਂ ਤੁਸੀਂ ਕਰਦੇ ਹੋ, ਜੇ ਉਸ ਨੂੰ ਪੂਰੀ ਇਮਾਨਦਾਰੀ ਨਾਲ ਕਰਦੇ ਹੋ ਤੇ ਪਰਮਾਤਮਾ ਤੁਹਾਨੂੰ ਨਾ ਫਲ ਜ਼ਰੂਰ ਦਿੰਦਾ ਹੈ। ਇਹ ਨਹੀਂ ਹੈਗਾ ਕਿ ਅਸੀਂ ਇੱਥੋਂ ਵਾਲੀ ਧਰਤੀ ਤੇ ਰਹਿਣ ਵਾਲਿਆਂ ਤੋਂ ਡਰ ਕੇ ਕੰਮ ਨਾ ਕਰੀਏ, ਅਸੀਂ ਉੱਪਰ ਵਾਲੇ ਤੋਂ ਡਰ ਕੇ ਕੰਮ ਕਰੀਏ, ਕਿਉਂਕਿ ਜਿਹੜੇ ਵਿਦਿਆਰਥੀ ਆ ਨਾ, ਉਹ ਛੋਟੇ ਆ, ਉਹਨਾਂ ਨੂੰ ਨਹੀਂ ਪਤਾ ਕਿ ਅੱਜ ਤਾਂ ਉਹਨਾਂ ਨੂੰ ਨਹੀਂ ਪਤਾ, ਅੱਜ ਉਹਨਾਂ ਨੂੰ ਉਹ ਅਧਿਆਪਕ ਵਧੀਆ ਲੱਗਦੇ ਨੇ ਜਿਹੜੇ ਪੜ੍ਹਾਉਂਦੇ ਨਹੀਂ ਜਾਂ ਜਿਹੜੇ ਡਾਂਟਦੇ ਨਹੀਂ ਜਾਂ ਕੁਝ ਕਹਿੰਦੇ ਨਹੀਂ। ਖੈਰ ਮਾੜਾ ਮੋਟਾ ਡਾਂਟ ਡਾਂਟ ਤੋਂ ਬਗੈਰ ਬੱਚੇ ਪੜ੍ਹਦੇ ਨਹੀਂ, ਹਨਾ, ਉਹ ਜ਼ਰੂਰੀ ਹੁੰਦਾ ਹੈ। ਪਰ ਜਦੋਂ ਉਹ ਕਿਸੇ ਪ੍ਰੋਫੈਸ਼ਨ ਤੇ, ਕਿਸੇ ਕਿੱਤੇ ਤੇ ਪਹੁੰਚਦੇ ਆ, ਫਿਰ ਉਹ ਤੁਹਾਨੂੰ ਅੰਦਰੋਂ ਦੁਆਵਾਂ ਦਿੰਦੇ ਨੇ, ਉਹਨਾਂ ਦੇ ਅੰਦਰੋਂ ਨਿਕਲਦੀਆਂ ਨੇ। ਕਿਉਂਕਿ ਮੈਂ ਇਹ ਸਮਝਦੀ ਹੁੰਦੀ ਹਾਂ ਕਿ ਜਿਹੜੀਆਂ ਦੁਆਵਾਂ ਤੇ ਬਦਦੁਆਵਾਂ ਦੋਵੇਂ ਮੂੰਹ ਚੋਂ ਨਹੀਂ ਨਿਕਲਦੀਆਂ, ਰੂਹ ਚੋਂ ਨਿਕਲਦੀਆਂ। ਮੂੰਹ ਚੋਂ ਤਾਂ ਤੁਹਾਨੂੰ ਉਹ ਬੰਦਾ ਵੀ ਦੁਆ ਦੇ ਦਿੰਦਾ ਹੈ ਜਿਹਨੂੰ ਤੁਹਾਡੇ ਨਾਲ ਭੋਰਾ ਲਗਾਅ ਨਹੀਂ ਜਾਂ ਜਿਹਨੂੰ ਤੁਹਾਡੇ ਨਾਲ ਜੈਲਸੀ ਅੰਦਰੋਂ। ਕਈ ਕਦੇ ਕਦੇ ਕਦਾਈ ਉਹਨੂੰ ਵੀ ਸ਼ਰਮੋ ਸ਼ਰਮੀ ਸਾਰਿਆਂ ਦੇ ਸਾਹਮਣੇ ਮੂੰਹ ਚੋਂ ਦੁਆ ਦੇਣੀ ਪੈਂਦੀ ਹੈ, ਪਰ ਅਸਲੀ ਦੁਆਵਾਂ ਤੇ ਬਦਦੁਆਵਾਂ ਬੰਦੇ ਦੀ ਰੂਹ ਚੋਂ ਨਿਕਲਦੀਆਂ ਨੇ, ਮੂੰਹ ਚੋਂ ਨਿਕਲੀਆਂ ਹੋਈਆਂ ਨਹੀਂ ਲੱਗਦੀਆਂ। ਤਾਂ ਉਹ ਆਪਣੇ ਆਪ ਹੀ ਨਿਕਲ ਆਉਂਦੀਆਂ, ਉਹ ਬੰਦਾ ਚਾਹ ਕੇ ਨਹੀਂ ਕਿਸੇ ਨੂੰ ਦਿੰਦਾ, ਉਹ ਤਾਂ ਆਟੋਮੈਟਿਕ ਹੀ ਨਿਕਲ ਆਉਂਦੀਆਂ, ਚਾਹੇ ਉਹ ਮਾਪੇ ਹੈ, ਚਾਹੇ ਤੁਹਾਡੇ ਸਟੂਡੈਂਟ ਹੈ, ਚਾਹੇ ਤੁਹਾਡਾ ਕੋਈ ਰਿਲੇਟਿਵ ਹੈ, ਚਾਹੇ ਕੋਈ ਦੋਸਤ ਮਿੱਤਰ ਹੈ। ਜਿੱਦਾਂ ਦਾ ਅਸੀਂ ਉਹਦੇ ਨਾਲ ਡੀਲਿੰਗ ਕੀਤੀ ਹੈ, ਉਦਾਂ ਦੀ ਉਹਦੀ ਰੂਹ ਚੋਂ ਸਾਡੇ ਲਈ ਦੁਆਵਾਂ ਤੇ ਬਦਦੁਆਵਾਂ ਨਿਕਲਦੀਆਂ ਹੈ ਤੇ ਉਹ ਲੱਗਦੀਆਂ ਹੈ, ਠੀਕ ਹੈ। ਇਸ ਕਰਕੇ ਨਾ ਮੇਰੀ ਰਿਕੁਐਸਟ ਹੈਗੀ ਇਹ ਕਿ ਮੈਂ ਆਪਣੀ ਤਰਫੋਂ ਵੀ ਹਰ ਸੰਭਵ ਕੋਸ਼ਿਸ਼ ਕਰਦੀ ਹਾਂ ਤੇ ਕਰਦੀ ਰਹੂੰਗੀ ਜਦ ਤੱਕ ਇਸ ਪ੍ਰੋਫੈਸ਼ਨ 'ਚ ਰਹੀ ਕਿ ਮੈਂ ਆਪਣੇ ਵਿਦਿਆਰਥੀਆਂ ਨਾਲ ਨਿਆਂ ਕਰਾਂ, ਠੀਕ ਹੈ। ਤੇ ਤੁਹਾਨੂੰ ਵੀ ਇਹੀ ਕਹੂੰਗੀ, ਜਿਹੜੇ ਨਵੇਂ ਖਾਸ ਕਰਕੇ ਯੰਗ ਮੁੰਡੇ ਕੁੜੀਆਂ ਸਾਡੇ ਇਸ ਪ੍ਰੋਫੈਸ਼ਨ 'ਚ ਆ ਰਹੇ ਨੇ, ਉਹਨਾਂ ਨੂੰ ਮੈਂ ਜ਼ਰੂਰ ਕਹੂੰਗੀ ਕਿ ਬੱਚੇ ਤੁਸੀਂ ਇਸ ਪ੍ਰੋਫੈਸ਼ਨ ਨੂੰ ਹੋਰ ਪਵਿੱਤਰ ਕਰਨਾ ਹੈ, ਹੋਰ ਐਗਜ਼ੈਂਪਲਰੀ ਕਰਨਾ ਹੈ, ਬਹੁਤ ਮਿਹਨਤ ਕਰਨੀ ਹੈ। ਕਦੇ ਵੀ ਆਪਣੇ ਵਿਦਿਆਰਥੀਆਂ ਨੂੰ ਇਹ ਨਾ ਕਹੋ ਕਿ ਇਹ ਤਾਂ ਨਲਾਇਕ ਹੈ, ਕਦੇ ਵੀ ਇਹ ਨਾ ਕਹੋ ਕਿ ਬੇਕਾਰ ਹੈ। ਮਤਲਬ ਬਹੁਤ ਵਾਰ ਮੈਂ ਸੁਣਦੀ ਹਾਂ ਕਿ ਅਧਿਆਪਕ ਕਦੇ-ਕਦੇ ਇਦਾਂ ਗੱਲਾਂ ਕਰ ਕਰ ਦਿੰਦੇ ਹੈ ਕਿ ਉਹ ਫਲਾਣਾ ਤਾਂ ਬਿਲਕੁਲ ਹੀ ਬੇਕਾਰ ਹੈ, ਫਲਾਣਾ ਤਾਂ ਬਿਲਕੁਲ ਨਲਾਇਕ ਹੈ। ਕਿਉਂਕਿ ਨਰਿੰਦਰ ਸਿੰਘ ਕਪੂਰ ਲਿਖਦੇ ਹੈ ਕਿ ਨਲਾਇਕ ਕੋਈ ਵੀ ਵਿਦਿਆਰਥੀ ਨਹੀਂ ਹੁੰਦਾ, ਜਿਨ੍ਹਾਂ ਨੂੰ ਜਿਨ੍ਹਾਂ ਦੀ ਕਾਬਲੀਅਤ ਜਗਾ ਦਿੱਤੀ ਜਾਂਦੀ ਹੈ, ਉਹ ਲਾਇਕ ਬਣ ਜਾਂਦੇ ਹੈ ਤੇ ਬਾਕੀਆਂ ਨੂੰ ਨਲਾਇਕ ਕਿਹਾ ਜਾਂਦਾ ਹੈ। ਤੇ ਮੈਂ ਇਹ ਸਮਝਦੀ ਹੁੰਦੀ ਹਾਂ ਕਿ ਮੈਂ ਇੱਕ ਅਧਿਆਪਕ ਹੋਣ ਦੇ ਨਾਤੇ ਸਿਰਫ ਆਪਣੇ ਵਿਦਿਆਰਥੀਆਂ ਦੀ ਕਾਬਲੀਅਤ ਜਗਾਉਣੀ ਹੈ। ਮਿਹਨਤ ਤਾਂ ਬੱਚੇ ਆਪ ਕਰਦੇ ਆ ਤੇ ਅਸੀਂ ਸਿਰਫ ਕਾਬਲੀਅਤ ਜਗਾਉਣੀ ਹੈ। ਕਦੇ ਵੀ ਕਿਸੇ ਬੱਚੇ ਨੂੰ ਇਹ ਨਾ ਕਹੋ ਕਿ ਤੂੰ ਤਾਂ ਨਲਾਇਕ ਹੈ, ਤੂੰ ਕੁਛ ਨਹੀਂ ਕਰ ਸਕਦਾ, ਕਿਉਂਕਿ ਨੈਗੇਟਿਵ ਸ਼ਬਦ ਜਿਹੜੇ ਆ ਉਹ ਬੱਚੇ ਦਾ ਹੌਸਲਾ ਹਮੇਸ਼ਾ ਲਈ ਤੋੜ ਦਿੰਦੇ ਨੇ। ਤੇ ਮੈਂ ਨਾ ਤੁਹਾਨੂੰ ਇੱਕ ਗੱਲ ਸੁਣਾਉਣੀ ਹੈ ਇਹਦੇ ਨਾਲ ਰਿਲੇਟਡ। ਜਦੋਂ ਮੈਂ ਨਵੀਂ ਨਵੀਂ ਜੌਬ 'ਚ ਆਈ ਸੀਗੀ, ਮੱਲਣ ਸਕੂਲ 'ਚ ਸੀ, ਤੇ ਮੈਂ ਛੇਵੀਂ ਜਮਾਤ ਦੇ ਵਿੱਚ ਇੱਕ ਦਿਨ ਇੱਕ ਜਨਰਲ ਸਵਾਲ ਪੁੱਛਿਆ ਕੋਈ। ਮੈਂ ਪਹਿਲਾਂ ਸਾਇੰਸ ਪੜ੍ਹਾਉਂਦੀ ਸੀ, ਤੁਹਾਨੂੰ ਦੱਸਿਆ ਮੈਂ। ਤੇ ਇੱਕ ਬੱਚੇ ਨੂੰ ਪਿੱਛੇ ਜਿਹੇ ਜਾ ਕੇ ਮੈਂ ਖੜਾ ਕੀਤਾ, ਮੈਂ ਕਿਹਾ ਹਾਂ ਬੱਚੇ ਤੂੰ ਦੱਸ। ਤੇ ਬਾਕੀ ਸਾਰੇ ਹੱਸਣ ਲੱਗ ਗਏ। ਬੱਚਿਆਂ ਨੂੰ ਮੈਂ ਕਿਹਾ ਵੀ ਤੁਸੀਂ ਕਿਉਂ ਹੱਸ ਰਹੇ ਹੋ? ਕਹਿੰਦੇ ਜੀ ਇਹਨੇ ਤਾਂ ਕਦੇ ਕਿਸੇ ਨੂੰ ਨਹੀਂ ਸੁਣਾਇਆਗਾ ਤੇ ਤੁਹਾਨੂੰ ਕਿਹੜਾ ਸੁਣਾ ਦੂ ਇਹ, ਤਾਂ ਹੱਸੇ ਸੀਗੇ, ਹਨਾ। ਤਾਂ ਮੈਂ ਹੌਲੀ ਕੁ ਦੇਣੇ ਨਾ ਉਹ ਮੁੰਡੇ ਦੇ ਕੋਲ ਜੇ ਜਾ ਕੇ ਉਹਨੂੰ ਮੋਢਿਆਂ ਤੇ ਉਹਦੇ ਹੱਥ ਰੱਖ ਕੇ ਹੌਲੀ ਕੁ ਦੇਣੇ ਜਿਹੜਾ ਸਵਾਲ ਪੁੱਛਿਆ ਸੀ ਨਾ ਉਹਦਾ ਆਨਸਰ ਦੱਸਤਾ ਉਹਦੇ ਕੰਨ 'ਚ। ਮੈਂ ਕਿਹਾ ਹੁਣ ਦੱਸ ਦੇ ਤੂੰ। ਤੇ ਉਹਨੇ ਉਹਦਾ ਆਨਸਰ ਬੋਲਤਾ, ਤਾਂ ਬੱਚੇ ਸਾਰੇ ਹੈਰਾਨ ਰਹਿ ਗਏ ਵੀ ਇਹਨੂੰ ਆਉਂਦਾ ਸੀਗਾ। ਤੇ ਮੈਂ ਕਿਹਾ ਦੇਖਿਆ, ਤੁਸੀਂ ਤਾਂ ਕਹਿੰਦੇ ਸੀ ਇਹਨੂੰ ਆਉਂਦਾ ਨਹੀਂਗਾ, ਦੇਖੋ ਇਹਨੂੰ ਆਉਂਦਾ। ਤੇ ਉਸ ਤੋਂ ਬਾਅਦ ਨਾ ਮੈਂ ਉਹਨੂੰ ਰੋਜ਼ ਜਦੋਂ ਬੱਚਿਆਂ ਨੂੰ ਕੰਮ ਦਿੰਦੀ ਤੇ ਮੈਂ ਉਹਨੂੰ ਉਹਨੂੰ ਕਹਿੰਦੀ ਵੀ ਤੂੰ ਆਪਣੀ ਬੁੱਕ ਲੈ ਕੇ ਆ ਮੇਰੇ ਕੋਲੇ, ਤੇ ਮੈਂ ਉਹਦੀ ਬੁੱਕ ਤੇ ਨਿਸ਼ਾਨ ਲਾ ਦਿੰਦੀ ਵੀ ਤੇਥੋਂ ਮੈਂ ਕੱਲ ਨੂੰ ਸਿਰਫ ਆਹ ਦੋ ਹੀ ਸਵਾਲ ਪੁੱਛੂੰਗੀ, ਬਾਕੀ ਸਾਰਿਆਂ ਤੋਂ ਜਿਵੇਂ ਕਿਸੇ ਨੂੰ ਜੇ ਕਦੇ ਪੰਜ ਦਸ ਤੇ ਕਦੇ ਦਸ ਦਸ ਤੇ, ਤੇ ਉਹਨੂੰ ਮੈਂ ਨਿਸ਼ਾਨ ਲਾ ਕੇ ਭੇਜ ਦਿੰਦੀ ਵੀ ਤੂੰ ਸਿਰਫ ਆਹ ਦੋ ਕਰਕੇ ਆਉਣੀ ਆ। ਤੇ ਉਹ ਜਦੋਂ ਆਉਂਦਾ ਹਨਾ, ਤੇ ਮੈਂ ਹਮੇਸ਼ਾ ਕਲਾਸ 'ਚ ਜਦੋਂ ਸਵਾਲ ਪੁੱਛਦੀ ਤਾਂ ਉਹੀ ਸਵਾਲ ਤੇ ਉਹਨੂੰ ਖੜਾ ਕਰਦੀ, ਤੇ ਫਿਰ ਜਦੋਂ ਆਨਸਰ ਕਰਦਾ ਤੇ ਬੱਚੇ ਸਾਰੇ ਹੈਰਾਨ ਹੋ ਜਾਂਦੇ, ਤੇ ਫਿਰ ਉਹ ਨਾ ਪੂਰੇ ਐਨ ਤਣ ਜਾਂਦਾ ਖੁਸ਼ੀ ਨਾਲ। ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹਨੇ ਪੜ੍ਹਨਾ ਸ਼ੁਰੂ ਕਰਤਾ। ਤੇ ਮੈਨੂੰ ਮੈਂ ਤਾਂ ਮੈਂ ਤੁਹਾਨੂੰ ਇਹ ਗੱਲ ਸੁਣਾਈ ਹੈ ਕਿ ਕਦੇ ਕਦੇ ਨਾ ਕੋਈ ਸਟੂਡੈਂਟ ਨੇ ਜਿੱਤ ਦਾ ਟੇਸਟ ਨਹੀਂ ਦੇਖਿਆ ਹੁੰਦਾ, ਉਹਨੂੰ ਪਤਾ ਨਹੀਂ ਹੁੰਦਾ ਕਿ ਜਿੱਤ ਦੀ ਖੁਸ਼ੀ ਕਿਹੋ ਜਿਹੀ ਹੁੰਦੀ ਹੈ। ਤੇ ਜਦੋਂ ਉਹ ਜਿੱਤਿਆ ਕਲਾਸ 'ਚ, ਮਹਿਸੂਸ ਕੀਤਾ ਉਹਨੇ ਕਿ ਮੈਂ ਵੀ ਕਰ ਸਕਦਾ ਹਾਂ, ਤੇ ਫਿਰ ਉਹਨੂੰ ਐਂ ਲੱਗਿਆ ਕਿ ਹਾਂ ਮੈਂ ਤਾਂ ਸੱਚਮੁੱਚ ਕਰ ਸਕਦਾ ਹਾਂ। ਤੇ ਇੱਕ ਤੋਂ ਫਿਰ ਚਲਦੇ ਚਲਦੇ ਹੌਲੀ ਹੌਲੀ ਉਹ ਉਹ ਵੀ ਚਲਦੇ ਸਟੂਡੈਂਟਸ ਵਿੱਚ ਆ ਗਿਆ। ਸੋ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਜ਼ਰੂਰ ਕਰਨੀਆਂ ਹੈਗੀਆਂ। ਕਦੇ ਵੀ ਆਪਣੇ ਵਿਦਿਆਰਥੀ ਨੂੰ, ਕਿਸੇ ਨੂੰ ਵੀ ਇਸ ਲਈ ਡੀਮੋਰਲਾਈਜ਼ ਨਹੀਂ ਕਰਨਾ ਕਿ ਉਹਨੂੰ ਪੜ੍ਹਨਾ ਘੱਟ ਆਉਂਦਾ ਹੈ। ਠੀਕ ਹੈ, ਜੇ ਉਹ ਪੜ੍ਹਨਾ ਘੱਟ ਆਉਂਦਾ ਤਾਂ ਕੋਈ ਨਾ ਕੋਈ ਹੋਰ ਗੁਣ ਉਹਦੇ 'ਚ ਜ਼ਰੂਰ ਹੋਊਗਾ। ਉਸ ਗੁਣ ਦਾ ਇਸਤੇਮਾਲ ਕਰਦੇ ਕਰਦੇ ਉਹਨੂੰ ਤੁਸੀਂ ਟਰੈਕ ਤੇ ਲੈ ਕੇ ਆਉਣਾ ਤੇ ਡੈਫੀਨਿਟਲੀ ਉਹ ਟਰੈਕ ਤੇ ਆਊਗਾ। ਤੇ ਇੱਕ ਕੰਮ ਹੋਰ ਨਹੀਂ ਕਰਨਾ, ਕਦੇ ਵੀ ਆਪਣੇ ਪ੍ਰੋਫੈਸ਼ਨ ਨੂੰ ਐ ਨਹੀਂ ਕਹਿਣਾ ਵੀ ਮੈਂ ਫਸ ਗਿਆ ਜਾਂ ਮੈਂ ਹੋਰ ਨਹੀਂ ਕੁਝ ਬਣ ਸਕਿਆ, ਇਸ ਲਈ ਮੈਂ ਅਧਿਆਪਕ ਬਣ ਗਿਆ। ਐਸਾ ਨਹੀਂ ਹੁੰਦਾ। ਕਦੇ ਆਪਣੇ ਪ੍ਰੋਫੈਸ਼ਨ ਨੂੰ ਨਹੀਂ ਨਿੰਦਣਾ, ਚਾਹੇ ਤੁਸੀਂ ਜਿਸ ਵੀ ਪ੍ਰੋਫੈਸ਼ਨ ਤੇ ਹੋ। ਤੁਸੀਂ ਚੇਂਜ ਕਰਨਾ, ਬੇਸ਼ੱਕ ਤੁਸੀਂ ਪੜ੍ਹਦੇ ਰਹੋ, ਆਈਏਐਸ ਬਣੋ, ਪੀਸੀਐਸ ਕਰੋ, ਨੇਤਾ ਬਣੋ, ਲੀਡਰ ਬਣੋ, ਜੋ ਮਰਜ਼ੀ ਬਣੋ, ਪਰ ਇਹ ਨਹੀਂ ਕਹਿਣਾ ਕਿ ਮੈਨੂੰ ਆਪਣਾ ਕਿੱਤਾ ਪਸੰਦ ਨਹੀਂ। ਜੇ ਤੁਹਾਨੂੰ ਇਸ ਕਿੱਤੇ 'ਚ ਆਏ ਹੋ ਤਾਂ ਇਹਨੂੰ ਪਸੰਦ ਕਰਨਾ ਹੈ, ਪਸੰਦ ਕਰਕੇ ਕਰਨਾ ਹੈ ਕੰਮ, ਜੀ ਲਾ ਕੇ ਕਰਨਾ ਹੈ। ਸਾਡੇ ਸਕੂਲ 'ਚ ਖਾਸ ਕਰਕੇ ਸਰਕਾਰੀ ਸਕੂਲਾਂ ਦੇ ਬੱਚੇ ਉਹ ਪੌਦੇ ਹੁੰਦੇ ਆ ਜਿਨ੍ਹਾਂ ਨੂੰ ਤੁਸੀਂ ਉੱਥੇ ਪਾਣੀ ਪਾਓਗੇ ਤਾਂ ਫੁੱਲ ਫਰੂਟ ਤੁਹਾਡੇ ਘਰ ਵਾਲੇ ਪੌਦਿਆਂ ਨੂੰ ਲੱਗੂਗਾ। ਮੈਂ ਆਪਣਾ ਬੇਟਾ ਬਹੁਤ ਘੱਟ ਪੜ੍ਹਾਇਆ, ਮੈਂ ਸਕੂਲ ਦੇ ਵਿਦਿਆਰਥੀਆਂ ਤੇ ਜ਼ੋਰ ਲਾਇਆ ਸਾਰਾ ਤੇ ਮੇਰਾ ਬੇਟਾ ਡਾਕਟਰ ਬਣ ਗਿਆ। ਆਪੇ ਕੁਦਰਤ ਬਣਾ ਦਿੰਦੀ ਹੈ। ਜਦੋਂ ਤੁਸੀਂ ਉਹਨਾਂ ਬੱਚਿਆਂ ਤੇ ਜ਼ੋਰ ਲਾਉਂਦੇ ਹੋ ਨਾ ਜਿਹੜੇ ਤੁਹਾਡੀ ਆਸ ਤੇ ਬੈਠੇ ਆ ਵੀ ਕੁਝ ਦੱਸੂਗੀ, ਕੁਝ ਕਰਾਊਗੀ, ਉਹਨਾਂ 'ਚੋਂ ਤੁਸੀਂ ਟਰਾਈ ਕਰੋ ਕੱਢਣ ਦੇ, ਅਫਸਰ ਨਿਕਲਣਗੇ ਡੈਫੀਨਿਟਲੀ। ਉਹਨਾਂ 'ਚ ਵੀ ਅਫਸਰ ਨਿਕਲਣਗੇ, ਉਹਨਾਂ 'ਚ ਵੀ ਕਾਬਲੀਅਤ ਹੈ। ਤੁਸੀਂ ਉਹਨਾਂ ਦੀ ਕਾਬਲੀਅਤ ਜਗਾ ਕੇ ਦੇਖੋ, ਉਹਨਾਂ 'ਚ ਬਹੁਤ ਸਾਰੇ ਬੱਚੇ ਬਹੁਤ ਕੁਝ ਕਰ ਦਿਖਾਉਣਗੇ ਤੁਹਾਨੂੰ। ਤੇ ਇਸੇ ਕਿੱਤੇ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕਰੂੰਗੀ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ, ਇਸ ਲਈ ਨਹੀਂ ਕਿ ਮੈਂ ਇਹਨੂੰ ਵਾਇਰਲ ਕਰਨਾ ਚਾਹੁੰਦੀ ਹਾਂ, ਇਸ ਲਈ ਕਿ ਸ਼ਾਇਦ ਕਿਸੇ ਦੀ ਸੋਚ ਬਦਲ ਜੇ, ਕਿਉਂਕਿ ਕਿਸੇ ਦੀ ਗੱਲਬਾਤ ਸੁਣ ਕੇ ਸਾਡੇ ਤੇ ਅਸਰ ਜ਼ਰੂਰ ਹੁੰਦਾ ਹੈ। ਤੇ ਤੁਸੀਂ ਜੇ ਆਪ ਅਧਿਆਪਕ ਨਹੀਂ ਤਾਂ ਇਸ ਨੂੰ ਸ਼ੇਅਰ ਕਰਕੇ ਹਰ ਉਸ ਬੰਦੇ ਤੱਕ ਪਹੁੰਚ ਕਰ ਕਰਨੀ ਹੈ ਜਿਹੜਾ ਅਧਿਆਪਕ ਦੇ ਕਿੱਤੇ ਨਾਲ ਜੁੜਿਆ ਹੋਇਆ ਹੈ। ਹੋ ਸਕਦਾ ਹੈ ਕਿਸੇ ਦੀ ਸੋਚ ਬਦਲ ਦੇ ਤੇ ਬਹੁਤ ਸਾਰੀਆਂ ਜ਼ਿੰਦਗੀਆਂ ਬਦਲ ਜਾਣ, ਬਹੁਤ ਸਾਰੇ ਲੈਵਲ ਬਦਲ ਜਾਣ। ਠੀਕ ਹੈ? ਸੋ ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੈ ਜਿਹੜੀ ਮੈਂ ਵਾਰਤਾਲਾਪ ਤੁਹਾਡੇ ਨਾਲ ਕੀਤੀ ਹੈ ਅੱਜ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਨਹੀਂ ਵੀ ਸਹਿਮਤ ਤਾਂ ਵੀ ਜ਼ਰੂਰ ਦੱਸਿਓ। ਆਪਣੇ ਬੱਚਿਆਂ ਨੂੰ, ਆਪਣੇ ਵਿਦਿਆਰਥੀਆਂ ਨੂੰ ਆਪਣੇ ਬੱਚੇ ਸਮਝ ਕੇ ਪੜ੍ਹਾਉਣੇ, ਕੋਈ ਕਸਰ ਨਹੀਂ ਛੱਡਣੀ ਪੜ੍ਹਾਉਣ 'ਚ। ਸਮਝ ਗਏ ਕਿ ਅਸੀਂ ਪੜ੍ਹਾ ਕੇ ਕੰਮ ਕਰਕੇ ਥੱਕਦੇ ਨਹੀਂ, ਘਸਦੇ ਨਹੀਂ। ਪਰਮਾਤਮਾ ਸਾਨੂੰ ਬਹੁਤ ਸਾਰੇ ਹੋਰ ਰਸਤਿਆਂ ਰਾਹੀਂ ਉਸ ਦਾ ਫਲ ਤੇ ਉਸ ਦੀ ਸ਼ਾਬਾਸ਼ ਦਿੰਦਾ ਹੈ। ਤਨਖਾਹ ਨੂੰ ਤੁਸੀਂ ਉਸ ਕੰਮ ਦਾ ਫਲ ਨਾ ਸਮਝਿਆ ਕਰੋ। ਉਹ ਉਹ ਕੰਮ ਦੇ ਤਾਂ ਅੱਡ ਹੀ ਫਲ ਹੁੰਦੇ ਨੇ, ਅੱਡ ਹੀ ਹਿਸਾਬ ਕਰਦਾ ਪਰਮਾਤਮਾ ਤੁਹਾਡੇ ਨਾਲ। ਤੇ ਤੁਸੀਂ ਬਹੁਤ ਨੋਬਲ ਪ੍ਰੋਫੈਸ਼ਨ ਚੋਂ ਕਦੇ ਵੀ ਇਹ ਮਹਿਸੂਸ ਨਾ ਕਰੋ ਕਿ ਫਲਾਣਾ ਤੇ ਡੀਸੀ ਲੱਗਿਆ ਹੋਇਆ, ਫਲਾਣਾ ਤਾਂ ਆਈਏਐਸ ਲੱਗਿਆ ਹੋਇਆ, ਮੈਂ ਅਧਿਆਪਕ ਰਹਿ ਗਿਆ। ਨੋ, ਪ੍ਰਾਊਡ ਆਫ ਹੋਣਾ ਚਾਹੀਦਾ ਤੁਹਾਨੂੰ ਕਿ ਮੈਂ ਅਧਿਆਪਕ ਹਾਂ, ਕਿਉਂਕਿ ਮੈਂ ਹੀ ਤਾਂ ਆਈਏਐਸ ਪੈਦਾ ਕਰਦਾ ਹਾਂ, ਮੈਂ ਹੀ ਤਾਂ ਡਾਕਟਰ ਪੈਦਾ ਕਰਦਾ ਹਾਂ, ਮੈਂ ਹੀ ਤਾਂ ਵਕੀਲ ਪੈਦਾ ਕਰਦਾ ਹਾਂ। ਸੋ ਮਿਲਾਂਗੇ ਅਗਲੀ ਕਿਸੇ ਵਧੀਆ ਜਿਹੀ ਵੀਡੀਓ ਦੇ ਨਾਲ, ਤੇ ਇਸ ਵੀਡੀਓ ਨੂੰ ਜ਼ਰੂਰ ਤੁਸੀਂ ਹਰ ਉਸ ਅਧਿਆਪਕ ਤੱਕ ਪਹੁੰਚਦੀ ਕਰ ਦਿਓ ਜਿਸ ਤੱਕ ਜਿਸ ਤੱਕ ਇਸ ਦਾ ਜਾਣਾ ਜ਼ਰੂਰੀ ਹੈ। ਠੀਕ ਹੈ ਜੀ? ਸੋ ਬਾਕੀ ਸਾਰੇ ਅਧਿਆਪਕਾਂ ਨੂੰ ਮੈਂ ਕਹੂੰਗੀ ਕਿ ਜ਼ਰੂਰ ਇਸ ਗੱਲ ਦਾ ਖਿਆਲ ਰੱਖਣਾ ਹੈ ਕਿ ਅਸੀਂ ਪਾਪਾਂ ਦੇ ਭਾਗੀ ਨਾ ਬਣੀਏ। ਦੁਆਵਾਂ ਲਈਏ ਅਸੀਂ ਬੱਚਿਆਂ ਦੀਆਂ ਵੀ ਤੇ ਉਹਨਾਂ ਦੇ ਮਾਪਿਆਂ ਦੀਆਂ ਵੀ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬੈਸਟ ਆਫ ਲੱਕ। ਇੱਕੋ ਹੀ ਲਾਈਫ ਹੈ, ਇਹਨੂੰ Enjoy ਕਰਦੇ ਰਹੋ। Enjoy ਕਰਦੇ ਕਰਦੇ ਆਪਣੇ ਵਿਦਿਆਰਥੀਆਂ ਨੂੰ ਰਾਹ ਦਿਖਾਉਂਦੇ ਰਹੋ, ਪੜ੍ਹਾਉਂਦੇ ਰਹੋ, ਨਵੀਆਂ ਮੰਜ਼ਿਲਾਂ ਤੇ ਪਹੁੰਚਾਉਂਦੇ ਰਹੋ।